ਜੇ'ਲ੍ਹ ਦੀ ਹੈਰਾਨ ਕਰਨ ਵਾਲੀ ਵੀਡੀਓ ਹੋਈ ਵਾਇਰਲ। ਕੈਦੀਆਂ ਵੱਲੋਂ ਮਨਾਇਆ ਜਾ ਰਿਹਾ ਹੈ ਜਨਮਦਿਨ। ਪੁਲਿਸ ਪ੍ਰਸ਼ਾਸਨ ਵੀ ਸਵਾਲਾਂ ਦੇ ਘੇਰੇ ਵਿੱਚ। ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਹ ਵੀਡੀਓ ਜੇ'ਲ੍ਹ ਦੀ ਹੈ, ਜਿੱਥੇ ਕੁਝ ਕੈਦੀ ਆਪਣੇ ਇੱਕ ਕੈਦੀ ਸਾਥੀ ਦਾ ਜਨਮਦਿਨ ਮਨਾ ਰਹੇ ਨੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ, ਬੇਖੌਫ ਹੋਏ ਕਿਵੇਂ ਇਹ ਰੌਲਾ ਪਾ ਕੇ ਜਨਮਦਿਨ ਦੀ ਪਾਰਟੀ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਵਾਇਰਲ ਹੋਈ ਤਾਂ ਹਰ ਕੋਈ ਜੇ'ਲ੍ਹ ਪ੍ਰਸ਼ਾਸਨ ਤੇ ਸਵਾਲ ਖੜੇ ਕਰ ਰਿਹਾ ਸੀ, ਜਿਸਨਾਂ ਦੇ ਜਵਾਬ ਦਿੰਦਿਆਂ ਜੇ'ਲ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਸਫਾਈ ਵਿੱਚ ਕਿਹਾ ਗਿਆ ਕਿ ਜਿਸ ਨੌਜਵਾਨ ਦਾ ਇਹ ਮੋਬਾਈਲ ਹੈ, ਇਹ ਵੀਡੀਓ ਬਣਾਉਣ ਲਈ ਵਰਤਿਆ ਗਿਆ ਸੀ, ਉਸ ਨੂੰ ਬਾਅਦ ਵਿੱਚ ਜ਼ਮੀਨ ਤੇ ਸੁੱਟ ਕੇ ਤੋੜ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਕੁਝ ਨੌਜਵਾਨਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਤੇ ਇਸ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਦੱਸ ਦਈਏ ਕਿ ਇਹ ਕੋਈ ਪਹਿਲੀ ਅਜਿਹੀ ਵੀਡੀਓ ਨਹੀਂ ਜੋ ਜੇ'ਲ੍ਹ ਵਿੱਚੋਂ ਵਾਇਰਲ ਹੋ ਰਹੀ ਹੈ, ਜਿਸ ਤੇ ਬਾਅਦ ਜੇ'ਲ੍ਹ ਪ੍ਰਸ਼ਾਸਨ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ ਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਕਾਰਨ ਜੇ'ਲ੍ਹ ਪ੍ਰਸ਼ਾਸਨ ਸਵਾਲਾਂ ਦੇ ਘੇਰੇ ਵਿੱਚ ਘਿਰ ਜਾਂਦਾ ਹੈ। ਤੁਸੀਂ ਜੋ ਇਹ ਤਸਵੀਰਾਂ ਦੇਖ ਰਹੇ ਹੋ, ਇਹ ਜੇ'ਲ੍ਹ ਦੀਆਂ ਨੇ, ਜਿੱਥੇ ਬੇਖੌਫ ਹੋਏ ਕੈਦੀ ਨਾ ਹੀ ਕਿਸੇ ਦਾ ਡਰ ਮੰਨ ਰਹੇ ਨੇ, ਨਾ ਹੀ ਕਿਸੇ ਤੋਂ ਭੈ ਮੰਨ ਰਹੇ ਨੇ। ਉਹ ਸ਼ਰੇਆਮ ਆਪਣੇ ਇੱਕ ਸਾਥੀ ਦਾ ਜਨਮਦਿਨ ਮਨਾ ਰਹੇ ਨੇ ਤੇ ਪਾਰਟੀ ਕਰ ਰਹੇ ਨੇ।
ਇੱਧਰ ਕਰੀ। ਮਣੀ ਵੀਰ ਦਾ ਬਰਥਡੇ ਆ ਆਪਣੇ ਦਾ। ਭਰਾ ਦਾ। ਇਹ ਵੱਡੇ ਨੇ। ਆਹ ਚੇਸ਼ਟਾ ਦੇ ਮੇਰੇ ਵਾਲੀ ਦੇ। ਨੇ ਵਿੱਚ ਕੋਲੇ ਨਹੀਂ ਸਾਰਾ ਵਿਗੜ ਗਿਆ। Happy birthday Mani Rana, ਜਨਮ ਦੀਆਂ ਮੁਬਾਰਕਾਂ। ਓਕੇ।
ਜੇ'ਲ੍ਹ ਦੀ ਹੈਰਾਨ ਕਰਨ ਵਾਲੀ ਵੀਡੀਓ ਹੋਈ ਵਾਇਰਲ। ਕੈਦੀਆਂ ਵੱਲੋਂ ਮਨਾਇਆ ਜਾ ਰਿਹਾ ਹੈ ਜਨਮਦਿਨ। ਪੁਲਿਸ ਪ੍ਰਸ਼ਾਸਨ ਵੀ ਸਵਾਲਾਂ ਦੇ ਘੇਰੇ ਵਿੱਚ। ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਹ ਵੀਡੀਓ ਜੇ'ਲ੍ਹ ਦੀ ਹੈ, ਜਿੱਥੇ ਕੁਝ ਕੈਦੀ ਆਪਣੇ ਇੱਕ ਕੈਦੀ ਸਾਥੀ ਦਾ ਜਨਮਦਿਨ ਮਨਾ ਰਹੇ ਨੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ, ਬੇਖੌਫ ਹੋਏ ਕਿਵੇਂ ਇਹ ਰੌਲਾ ਪਾ ਕੇ ਜਨਮਦਿਨ ਦੀ ਪਾਰਟੀ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਵਾਇਰਲ ਹੋਈ ਤਾਂ ਹਰ ਕੋਈ ਜੇ'ਲ੍ਹ ਪ੍ਰਸ਼ਾਸਨ ਤੇ ਸਵਾਲ ਖੜੇ ਕਰ ਰਿਹਾ ਸੀ, ਜਿਸਨਾਂ ਦੇ ਜਵਾਬ ਦਿੰਦਿਆਂ ਜੇ'ਲ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਸਫਾਈ ਵਿੱਚ ਕਿਹਾ ਗਿਆ ਕਿ ਜਿਸ ਨੌਜਵਾਨ ਦਾ ਇਹ ਮੋਬਾਈਲ ਹੈ, ਇਹ ਵੀਡੀਓ ਬਣਾਉਣ ਲਈ ਵਰਤਿਆ ਗਿਆ ਸੀ, ਉਸ ਨੂੰ ਬਾਅਦ ਵਿੱਚ ਜ਼ਮੀਨ ਤੇ ਸੁੱਟ ਕੇ ਤੋੜ ਦਿੱਤਾ ਗਿਆ।
ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਕੁਝ ਨੌਜਵਾਨਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਤੇ ਇਸ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਦੱਸ ਦਈਏ ਕਿ ਇਹ ਕੋਈ ਪਹਿਲੀ ਅਜਿਹੀ ਵੀਡੀਓ ਨਹੀਂ ਜੋ ਜੇ'ਲ੍ਹ ਵਿੱਚੋਂ ਵਾਇਰਲ ਹੋ ਰਹੀ ਹੈ, ਜਿਸ ਤੇ ਬਾਅਦ ਜੇ'ਲ੍ਹ ਪ੍ਰਸ਼ਾਸਨ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ ਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਕਾਰਨ ਜੇ'ਲ੍ਹ ਪ੍ਰਸ਼ਾਸਨ ਸਵਾਲਾਂ ਦੇ ਘੇਰੇ ਵਿੱਚ ਘਿਰ ਜਾਂਦਾ ਹੈ। ਤੁਸੀਂ ਜੋ ਇਹ ਤਸਵੀਰਾਂ ਦੇਖ ਰਹੇ ਹੋ, ਇਹ ਜੇ'ਲ੍ਹ ਦੀਆਂ ਨੇ, ਜਿੱਥੇ ਬੇਖੌਫ ਹੋਏ ਕੈਦੀ ਨਾ ਹੀ ਕਿਸੇ ਦਾ ਡਰ ਮੰਨ ਰਹੇ ਨੇ, ਨਾ ਹੀ ਕਿਸੇ ਤੋਂ ਭੈ ਮੰਨ ਰਹੇ ਨੇ। ਉਹ ਸ਼ਰੇਆਮ ਆਪਣੇ ਇੱਕ ਸਾਥੀ ਦਾ ਜਨਮਦਿਨ ਮਨਾ ਰਹੇ ਨੇ ਤੇ ਪਾਰਟੀ ਕਰ ਰਹੇ ਨੇ।
ਮਣੀ ਵੀਰ ਦਾ ਬਰਥਡੇ ਆ ਆਪਣੇ ਦਾ। ਭਰਾ ਦਾ। ਇਹ ਵੱਡੇ ਨੇ। ਓ ਚੇਸ਼ਟਾ ਦੇ ਮੇਰੇ ਵਾਲੀ ਦੇ। ਨੇ ਵਿੱਚ ਕੋਲੇ ਨਹੀਂ ਸਾਰਾ ਵਿਗੜ ਗਿਆ। Happy birthday Mani Rana, ਜਨਮ ਦੀਆਂ ਮੁਬਾਰਕਾਂ। ਓਕੇ।
ਖੜਦਾ।